ਅੱਜ ਸਰ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਜੀ?
ਅੱਜ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਅ, ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ, ਉਹਦੇ ਤਹਿਤ ਸੰਪਰਕ ਪ੍ਰੋਗਰਾਮ ਜਿਹੜਾ ਹੈ ਉਹ ਅ, ਸ਼ੁਰੂ ਕੀਤਾ ਗਿਆ ਹੈ। ਇੱਥੇ ਅਸੀਂ ਅ, ਗੁਰਦਾਸਪੁਰ ਦੇ ਵਿੱਚ ਜਿਹੜੇ ਅ, ਇੱਥੇ ਦੇ ਲੋਕੀ ਹੈਗੇ, ਜੋ ਕਮਿਟੀਜ਼ ਦੇ ਮੈਂਬਰ ਹੈ, ਵੱਖ-ਵੱਖ student help self help group ਦੇ ਮੈਂਬਰ ਹੈ ਜਾਂ ਫਿਰ ਜਿਹੜੇ ਯੂਥ ਕਲੱਬਸ ਹੈ ਉਹਨਾਂ ਦੇ ਮੈਂਬਰ, ਉਹਨਾਂ ਨੂੰ ਬੁਲਾਇਆ ਗਿਆ ਹੈ। ਕਈ ਸਾਰੇ ਡੀ ਐਡਿਕਟਸ ਜਿਨ੍ਹਾਂ ਨੇ ਪਹਿਲਾਂ ਨਸ਼ਾ ਛੱਡਿਆ, ਉਹਨਾਂ ਨੂੰ ਬੁਲਾਇਆ ਗਿਆ ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਦਾ ਫੀਡਬੈਕ ਲਿਆ ਗਿਆ। ਬੇਸਿਕਲੀ ਇਹ ਪ੍ਰੋਗਰਾਮ ਦਾ ਮੋਟਿਵ ਹੈ ਕਿ ਆਪਾਂ ਲੋਕਾਂ ਦੇ ਨਾਲ ਕੰਟੈਕਟ ਕਰੀਏ, ਉਹਨਾਂ ਦੀ ਸਮੱਸਿਆ ਵੀ ਸੁਣਨੀ ਹੈ ਤੇ ਉਹਨਾਂ ਦੇ ਹੱਲ ਕਈ ਵਾਰ ਲੋਕਾਂ ਦੇ ਕੋਲ ਹੁੰਦੇ ਆ ਤਾਂ ਉਹਨਾਂ ਦੀ ਗੱਲਾਂ ਵੀ ਸੁਣਨੀ ਹੈ। ਕਈ ਸਾਰੇ ਇਹਦੇ ਵਿੱਚ ਕਈ ਚੰਗੇ ਵਿਚਾਰ ਵੀ ਆਏ ਹੈ, ਕਈ ਸੁਜੈਸ਼ਨਸ ਵੀ ਆਏ ਹੈ, ਉਹ ਅਸੀਂ ਨੋਟ ਡਾਊਨ ਕੀਤੇ ਹੈ ਤੇ ਅਸੀਂ ਹੁਣ ਇਹਨੂੰ ਰੈਗੂਲਰ ਫੀਚਰ ਬਣਾ ਕਰ ਇੱਕ ਪੂਰੇ ਮਹੀਨੇ ਦਾ ਪ੍ਰੋਗਰਾਮ ਜਿਹੜਾ ਉਹ ਚਾਕ ਆਊਟ ਕਰਾਂਗੇ ਤਾਂ ਕਿ ਅਸੀਂ ਪੂਰੇ ਡਿਸਟ੍ਰਿਕਟ ਨੂੰ ਕਵਰ ਕਰ ਸਕੀਏ ਤੇ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਦੇ ਵਿੱਚ ਵਿ- ਲੋਕਾਂ ਦੇ ਵਿੱਚ ਵਿਚਰ ਕੇ, ਉਹਨਾਂ ਦੀ ਗੱਲਾਂ ਸੁਣ ਕੇ, ਫੀਡਬੈਕ ਲੈ ਕਰ ਆਪਣੀ ਕਾਰ ਜਿਹੜੀ ਸਾਡੀ ਕਾਰਜਸ਼ੈਲੀ ਹੈ ਉਹਨੂੰ ਹੋਰ ਬਿਹਤਰ ਕਰ ਸਕੀਏ ਤਾਂ ਕਿ ਅਸੀਂ ਲੋਕਾਂ ਦੀ ਸੇਵਾ ਹੋਰ ਬਿਹਤਰ ਢੰਗ ਨਾਲ ਕਰ ਸਕੀਏ।
ਸਰ, ਇਹ ਮੁਹਿੰਮ ਕਿਸ ਤਰ੍ਹਾਂ ਚਲਾਈ ਜਾ ਰਹੀ ਹੈ ਸਾਡੇ ਵੱਲੋਂ?
ਇਹ ਡਿਸਟ੍ਰਿਕਟ ਲੈਵਲ ਤੇ ਕਰਾਈ ਜਾ ਰਹੀ ਹੈ। ਇੱਥੋਂ ਪਹਿਲਾਂ ਡਿਸਟ੍ਰਿਕਟ ਲੈਵਲ ਤੇ ਅਸੀਂ ਵੀ ਮੀਟਿੰਗ ਕਰ ਰਹੇ ਹਾਂ ਤੇ ਸਾਡੇ ਸਬ ਡਿਵੀਜ਼ਨਲ ਡੀਐਸਪੀਜ਼ ਮੀਟਿੰਗ ਕਰ ਰਹੇ ਹਾਂ, ਐਸਐਚਓਜ਼ ਮੀਟਿੰਗ ਕੰਡਕਟ ਕਰ ਰਹੇ ਹਾਂ। ਜਿੱਥੇ ਜਿੱਥੇ ਵੀ ਲੋਕਾਂ ਦੇ ਕਮਿਟੀਜ਼ ਬਣੀ ਹੋਈ ਹੈ, ਕਲੱਬ ਬਣੇ ਹੋਏ ਹੈ, ਸੀਨੀਅਰ ਸਿਟੀਜ਼ਨਸ ਦੇ ਕਲੱਬ ਹੈ, ਕਈ ਸਾਰੇ ਯੂਥ ਕਲੱਬਸ ਹੈ, ਉਹਨਾਂ ਦੇ ਨਾਲ ਇਨ ਟੱਚ ਕੀਤਾ ਜਾ ਰਿਹਾ ਤਾਂ ਕਿ ਇੱਕ ਜਨਰਲਾਈਜ਼ਡ ਡਿਸਕਸ਼ਨ ਸਾਰਿਆਂ ਦੇ ਨਾਲ ਹੋ ਸਕੇ। ਕਈ ਵਾਰ ਸੁਜੈਸ਼ਨ ਸਾਰਿਆਂ ਦੇ ਕੋਲ ਹੁੰਦਾ ਹੈ, ਬਟ ਉਹਨਾਂ ਦੇ ਕੋਲ ਕੋਈ ਚੈਨਲ ਨਹੀਂ ਹੁੰਦਾ ਕਿ ਅਸੀਂ ਕਿੱਦਾਂ ਜਾ ਕੇ ਮਿਲੀਏ। ਕਈ ਵਾਰ ਅਫਸਰ ਨਹੀਂ ਮਿਲਦੇ ਉਹਨਾਂ ਨੂੰ ਜਾਂ ਬਿਜ਼ੀ ਹੁੰਦੇ ਆ ਜਾਂ ਫਿਰ ਕਈ ਵਾਰ ਉਹ ਆਪ ਵੀ ਹਿੰਮਤ ਨਹੀਂ ਕਰ ਪਾਉਂਦੇ। ਤੋ ਇਸ ਗੈਪ ਨੂੰ ਖਤਮ ਕਰਨ ਦੇ ਲਈ ਅਸੀਂ ਆਪ ਜਾ ਰਹੇ ਹਾਂ ਲੋਕਾਂ ਦੇ ਵਿੱਚ ਔਰ ਲੋਕਾਂ ਦੇ ਨਾਲ ਕੰਟੈਕਟ ਕਰ ਰਹੇ ਹਾਂ, ਉਹਨਾਂ ਦੇ ਸੁਜੈਸ਼ਨਸ ਲੈ ਰਹੇ ਹਾਂ, ਚਾਹੇ ਇੱਕ ਇੱਕ ਰਾਊਂਡ ਦੇ ਵਿੱਚ ਹੋ, ਚਾਹੇ ਉਹ ਦੋ ਤਿੰਨ ਰਾਊਂਡਸ ਉਹ ਮੀਟਿੰਗ ਦੇ ਕਰਾਏ ਜਾਣਗੇ ਤਾਂ ਕਿ ਸਾਨੂੰ ਇੱਕ ਜਨਰਲ ਫੀਡਬੈਕ ਲੋਕਾਂ ਦੇ ਵੱਲੋਂ ਵੀ ਮਿਲ ਜਾਏ।
ਸਰ, ਮਿਸ਼ਨ ਸ਼ੁਰੂ ਹੋ ਚੁੱਕਿਆ ਵਾ ਜਾਂ ਫਿਰ ਕੋਈ ਹੈਲਪ ਮਿਲੀ ਹਾਲੇ ਤੱਕ ਕੋਈ ਨਹੀਂ?
Thank you. ਹਾਂਜੀ, ਅੱਜ ਤੋਂ ਸ਼ੁਰੂ ਹੋ ਗਿਆ। ਹਾਂਜੀ ਹਾਂਜੀ ਇੱਕ ਸਾਨੂੰ ਸਟੇਜ ਤੇ ਵੀ ਆ ਕੇ ਉਹਨਾਂ ਨੇ ਦੱਸਿਆ ਵੀ ਹੈ, ਕੁਝ ਹਸਪੀਟਲਸ ਦੇ ਨੇੜੇ ਜਿਹੜੇ ਆ ਇੱਦਾਂ ਦੇ ਸਪੌਟਸ ਹੈ ਜਿੱਥੇ ਅ, ਸਾਨੂੰ ਸਰਵੇਲੈਂਸ ਵਧਾਉਣ ਦੀ ਲੋੜ ਹੈ, ਇੱਥੇ ਹੀ ਉਹਨੂੰ ਕਰਾਂਗੇ।
ਸਰ, ਸੋਸ਼ਲ ਮੀਡੀਆ ਤੇ ਵੀ ਧਿਆਨ ਰਹਿੰਦਾ, ਕਿਉਂਕਿ ਸੋਸ਼ਲ ਮੀਡੀਆ ਤੇ ਧਾਰੀਵਾਲ ਤੋਂ ਇੱਕ ਪੋਸਟ ਪੈ ਰਹੀ ਹੈ ਕਿ ਕੋਈ ਉੱਥੇ ਨਸ਼ੇ ਦੀ ਕੋਈ ਹੈਗੀ ਹੈ।
ਹਾਂ, ਨਹੀਂ, ਇਹ ਸਾਨੂੰ ਜਦੋਂ ਵੀ ਸੋਸ਼ਲ ਮੀਡੀਆ ਤੋਂ ਜਾਂ ਕਿਤੇ ਵੀ ਕਿਸੇ ਚੈਨਲ ਤੋਂ ਆਉਂਦੀ ਹੈ, ਜਨਰਲੀ ਮੈਨੂੰ WhatsApp ਦੇ ਰਾਹੀਂ ਮਿਲ ਜਾਂਦੀ ਹੈ, ਤਾਂ ਅਸੀਂ ਉੱਥੇ ਸਪੈਸ਼ਲ ਟੀਮਸ ਆਪਣੀ ਭੇਜ ਕੇ ਤੇ ਲੋਕਲ ਟੀਮਸ ਨਾ ਭੇਜ ਕੇ, ਤਾਂ ਕਿ ਲੋਕਾਂ ਨੂੰ ਵੀ ਥੋੜ੍ਹਾ ਫੇਥ ਹੋਰ ਵੱਧ ਜਾਂਦਾ ਹੈ, ਤਾਂ ਅਸੀਂ ਸਪੈਸ਼ਲ ਟੀਮਸ ਨੂੰ ਭੇਜ ਕੇ ਉੱਥੇ ਚੈੱਕ ਕਰਾਉਂਦੇ ਹਾਂ। ਤਾਂ ਜੋ ਵੀ ਕੁਛ ਉੱਥੇ ਹੁੰਦੀ ਹੈ ਰਿਕਵਰੀ, ਅਕੋਰਡਿੰਗ ਟੂ ਲਾਅ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ।
ਧੰਨਵਾਦ ਸਰ।